ਅਸਲੀ ਮਝੈਲਾਂ ਦੇ ਸਥਾਨ ਦੇ ਦਰਸ਼ਨ ਕਰਾਉਂਦੇ ਆ ਖਾਲਸਾ ਜੀ। ਇਹ ਕੋਈ ਗਾਣੇ ਵਾਲੇ ਮਝੈਲ ਨਹੀਂ, ਇਹ ਅਸਲੀ ਮਝੈਲ ਹੈ। ਇਹ ਅਸਲੀ ਸਾਡੇ ਸ਼ਹੀਦ ਹੈ, ਜਿਨ੍ਹਾਂ ਨੇ ਖਾਲਸੇ ਪੰਥ ਦੀ ਸੇਵਾ ਕੀਤੀ। ਤੇ ਮਹਾਰਾਜਾ ਰਣਜੀਤ ਸਿੰਘ ਦਾ ਐਸਾ ਯੋਧਾ ਜਿਹਦੇ ਪਿਸ਼ਾਵਰ, ਮੁਲਤਾਨ, ਕਸ਼ਮੀਰ ਤੱਕ ਚਰਚੇ ਸੀ, ਜਿਹਦੇ ਬਹਾਦਰੀ ਗੋਰੇ ਵੀ ਫੈਨ ਸੀ। ਇਹ ਕੋਈ ਆਮ ਯੋਧਾ ਨਹੀਂ, ਇਹ ਮਝੈਲਾਂ ਦਾ ਜਰਨੈਲ ਸੀ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ। 10 ਫਰਵਰੀ 1846 ਐਸੀ ਜੰਗ ਹੋਈ ਜਿੱਥੇ ਗੋਰੇ ਵੀ ਫੈਨ ਹੋ ਗਏ ਇਸ ਜਰਨੈਲ ਦੇ। ਆਪਣੀਆਂ ਕਵਿਤਾਵਾਂ 'ਚ ਲਿਖਦੇ ਨੇ, ਗੋਰਿਆਂ ਦਾ ਜਰਨੈਲ ਕੀ ਲਿਖਦਾ ਸੁਣੋ। ਲਾਰਡ ਹਿਊਗਫ ਨੇ ਇਹ ਗੱਲ ਲਿਖੀ, ਜੇ ਕਿਤੇ ਜਰਨੈਲਾਂ ਦਾ ਆਗੂ ਗੱਦਾਰ ਨਾ ਹੁੰਦੇ ਤਾਂ ਅਸੀਂ ਕਦੀ ਜੰਗ ਜਿੱਤ ਹੀ ਨਹੀਂ ਪਾਉਣੀ। ਇੰਨਾ ਸੂਰਮਿਆਂ, ਇੰਨਾ ਯੋਧਿਆਂ ਕੋਲ। ਸੋ ਸਾਨੂੰ ਦੁਸ਼ਮਣ ਨਹੀਂ ਕਦੀ ਮਾਰ ਪਾਇਆ, ਸਾਨੂੰ ਆਪਣਿਆਂ ਨੇ ਮਾਰਿਆ ਜਦੋਂ ਮਾਰਿਆ।